ਸਬਜ਼ੀਆਂ ਦੇ ਰੇਟ ਜਿਹੜੇ ਆ ਦੁੱਗਣੇ ਤਿੱਗਣੇ ਹੋ ਗਏ ਆ। ਸੁਰਿੰਦਰ ਕੁਮਾਰ ਜੀ, ਕੀ ਗੱਲ, ਵਿਹਲੇ ਬੈਠੇ ਜੇ? ਕੋਈ ਗਾਹਕ ਗੂਹਕ ਨਹੀਂ ਹੈਗਾ? ਨਹੀਂ, ਮਤਲਬ ਗਰਮੀ ਗਰਮੀ ਕਰਕੇ ਪਿੱਛੋਂ ਕੀ ਸਬਜ਼ੀ ਘਟ ਗਈ ਆ?
ਸਬਜ਼ੀ ਘਟ ਗਈ ਆ, ਸਬਜ਼ੀਆਂ ਬੂਟੇ ਸੜ ਗਏ ਆ। ਦੇਖੋ, ਅਸੀਂ 10 ਕਿਲੋ ਗੋਭੀ ਲਾਉਣੇ ਆ ਤੇ ਵਿੱਚੋਂ ਕਿਲੋ ਖਰਾਬ ਹੋਈ ਤੇ ਸਾਰੀ ਕਮਾਈ ਖਤਮ ਹੋ ਜਾਂਦੀ ਆ। ਟਮਾਟਰ ਅੱਜ ਤੋਂ 2 ਦਿਨ ਪਹਿਲਾਂ 100, 125 ਰੁਪਏ ਦਾ ਕਰੇਟ ਸੀ, ਅੱਜ 500 ਰੁਪਏ ਦਾ ਕਰੇਟ ਮੰਡੀ ਹੋ ਗਿਆ ਸੀ।
ਤੁਸੀਂ ਦੇਖ ਰਹੇ ਹੋ Summer News ਔਰ ਮੈਂ ਜਸਪਾਲ ਸ਼ਰਮਾ। ਜਿਸ ਤਰ੍ਹਾਂ ਗਰਮੀ ਨੇ ਕਹਿਰ ਮਚਾਇਆ ਹੋਇਆ ਵਾ, ਦੁਨੀਆ ਇੱਕ ਤੇ ਬਹੁਤ ਪ੍ਰਭਾਵਿਤ ਹੋਈ, ਗਰਮੀ ਕਰਕੇ ਬੜੀ ਪ੍ਰਭਾਵਿਤ ਹੋਈ ਆ। ਔਰ ਦੂਜੀ ਦੂਜੀ ਗੱਲ ਕਰੀਏ ਤੇ ਸਬਜ਼ੀਆਂ ਬਾਰੇ ਆਪਾਂ ਗੱਲ ਕਰਦੇ ਹਾਂ ਅੱਜ। ਸਬਜ਼ੀਆਂ ਦੇ ਰੇਟ ਜਿਹੜੇ ਆ ਦੁੱਗਣੇ ਤਿੱਗਣੇ ਹੋ ਗਏ ਆ। ਇੱਕ ਤੇ ਲੋਕਾਂ ਨੂੰ ਗਰਮੀ ਦੀ ਮਾਰ ਪੈ ਰਹੀ, ਉੱਤੋਂ ਮਹਿੰਗਾਈ ਦੀ ਮਾਰ ਪੈ ਰਹੀ ਆ। ਇਸ ਸੰਬੰਧੀ ਆਪਾਂ ਅੱਜ ਇੱਕ ਸਬਜ਼ੀ ਵਿਕਰੇਤਾ ਕੋਲ ਆਏ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਦੀਪਕ ਕੁਮਾਰ ਜੀ।
ਦੀਪਕ ਜੀ, ਸਬਜ਼ੀਆਂ ਦਾ ਕਿਸ ਤਰ੍ਹਾਂ ਅੱਜ ਕੱਲ੍ਹ, ਜਿੱਦਾਂ ਲੱਗਦਾ ਨਹੀਂ ਰੇਟ ਕਾਫੀ ਅਪ ਹੋ ਗਏ ਆ?
ਸਬਜ਼ੀਆਂ ਜੀ ਬਹੁਤ ਜ਼ਿਆਦਾ ਤੇਜ਼ ਹੋ ਗਈਆਂ ਵਾ ਵੀ ਸਾਨੂੰ ਸਮਝ ਨਹੀਂ ਗਾਹਕ ਕੋਲੋਂ ਕੀ ਮੰਗੀਏ ਪੈਸਾ। ਇੰਨੇ ਸੌਦੇ ਤੇਜ਼ ਹੋ ਗਏ ਆ ਤੇ ਇੰਨੇ ਖਰਾਬ ਹੋ ਰਹੇ ਆ ਨਾ ਕਿ ਕਹਿਣਾ, ਗਰਮੀ ਨੇ ਬਹੁਤ ਬੁਰਾ ਹਾਲ ਕੀਤਾ ਸਬਜ਼ੀਆਂ ਦਾ।
ਨਹੀਂ, ਇਹ ਸਾਰਾ ਮਤਲਬ ਗਰਮੀ ਦੇ ਕਾਰਨ ਹੀ ਹੋ ਰਿਹਾ?
ਇਹ ਗਰਮੀ ਕਰਕੇ ਹੋ ਰਿਹਾ ਜੀ ਸਾਰਾ।
ਨਹੀਂ, ਮਤਲਬ ਗਰਮੀ ਗਰਮੀ ਕਰਕੇ ਪਿੱਛੋਂ ਕੀ ਸਬਜ਼ੀ ਘਟ ਗਈ ਆ?
ਸਬਜ਼ੀ ਘਟ ਗਈ ਆ, ਸਬਜ਼ੀਆਂ ਬੂਟੇ ਸੜ ਗਏ ਆ ਤੇ ਮੰਡੀ ਘੱਟ ਹੋਣ ਡਈ ਆ ਤੇ ਉਹਦੇ ਕਰਕੇ ਸਬਜ਼ੀ ਬੜੀ ਤੇਜ਼ ਹੋ ਗਈ।
ਔਰ ਫਿਰ ਜਦੋਂ ਇਸ ਤਰ੍ਹਾਂ ਜ਼ਿਆਦਾ ਸਬਜ਼ੀ ਦਾ ਰੇਟ ਜ਼ਿਆਦਾ ਵੱਧ ਜਾਂਦਾ, ਫਿਰ ਉਦੋਂ ਗਾਹਕੀ ਦਾ ਕਿਸ ਤਰ੍ਹਾਂ ਦਾ?
ਬਹੁਤ ਬੁਰਾ ਹਾਲ ਹੁੰਦਾ ਜੀ। ਵੇਖੋ ਜੀ, ਪਹਿਲੀ ਗੱਲ ਤੇ ਸਬਜ਼ੀ ਪਹਿਲਾਂ ਜਦੋਂ ਮਹਿੰਗੀ ਹੋ ਜਾਂਦੀ ਆ, ਜੇ ਵੇਖੋ ਅਸੀਂ 10 ਕਿਲੋ ਗੋਭੀ ਲਾਉਣੇ ਆ ਤੇ ਵਿੱਚੋਂ ਕਿਲੋ ਖਰਾਬ ਹੋਈ ਤੇ ਸਾਰੀ ਕਮਾਈ ਖਤਮ ਹੋ ਜਾਂਦੀ ਆ। ਨੰਬਰ 2 ਤੇ ਜਿੰਨੇ ਕਿਲੋ ਸੌਦਾ ਲਾਉਣਾ ਉਹਨੇ ਪਾਈਆ ਸੌਦਾ, ਇਸੇ ਕਰਕੇ ਸੌਦੇ ਦਾ ਬਹੁਤ ਜ਼ਿਆਦਾ ਗਾਹਕੀ ਦਾ ਫਰਕ ਪੈਂਦਾ ਜੀ।
ਇਹ ਗਾਹਕ ਫਿਰ ਝਗੜਾ ਵੀ ਕਰਦਾ ਹੋਊਗਾ ਜਦੋਂ ਰੇਟ ਵੱਧ ਜਾਂਦਾ?
ਬਹੁਤ ਜ਼ਿਆਦਾ ਬਹਿਸਬਾਜ਼ੀ ਹੁੰਦੀ ਗਾਹਕ ਨਾਲ। ਗਾਹਕ ਆਪਣੀ ਦਾ ਸੱਚਾ ਜੀ, ਜਿਹਨੇ 10 ਰੁਪਏ ਕਿਲੋ, 20 ਰੁਪਏ ਕਿਲੋ ਚੀਜ਼ ਖਾਧੀ, 100 ਰੁਪਏ ਲਾਣੀ ਵੀ ਉਹਨੇ ਆਪਣੀ ਦਾ ਸੱਚਾ। ਅਸੀਂ ਆਪਣੀ ਦਾ ਸੱਚੇ ਆ, ਸੌਦੇ ਮਹਿੰਗੇ ਹੁੰਦੇ ਆ, ਪਿੱਛੋਂ ਗਾਹਕ ਨੂੰ ਮਹਿੰਗੇ ਦਿੱਤੇ, ਗਾਹਕ ਕਹਿੰਦਾ ਲੈ ਤੁਸੀਂ ਲੁੱਟਣ ਡਏ ਜੀ।
ਕਿਹੜੀ ਕਿਹੜੀ ਸਬਜ਼ੀ ਜਿਹੜੀ ਕਿ ਜਿਨ੍ਹਾਂ ਦਾ ਰੇਟ ਕੁਛ ਦਿਨਾਂ ਦੇ ਵਿੱਚ ਹੀ ਮਤਲਬ ਦੁੱਗਣਾ ਤਿੱਗਣਾ ਹੋ ਗਿਆ ਵਾ?
ਹਾਂਜੀ, ਤਕਰੀਬਨ ਤਕਰੀਬਨ ਮਟਰ ਲਾ ਲਓ ਤੁਸੀਂ, ਕੱਦੂ ਹੀ ਲਾ ਲਓ ਤੁਸੀਂ। ਕੱਦੂ ਜਿਹੜੇ 10 ਰੁਪਏ ਕਿਲੋ ਵੇਚਦੇ, ਅੱਜ 50 ਰੁਪਏ ਕਿਲੋ ਵਿਕਣ ਡੇ। ਮੰਡੀ 40 ਖਰਚਾ, ਮੰਡੀ ਵਿਕਣ ਡੇ ਕੱਦੂ। ਟਮਾਟਰ ਅੱਜ ਤੋਂ 2 ਦਿਨ ਪਹਿਲਾਂ 100, 125 ਰੁਪਏ ਦਾ ਕਰੇਟ ਸੀ, ਅੱਜ 500 ਰੁਪਏ ਦਾ ਕਰੇਟ ਮੰਡੀ ਹੋ ਗਿਆ ਸੀ। ਸੌਦੇ ਬਹੁਤ ਤੇਜ਼ ਹੋ ਗਏ ਆ। ਸਾਨੂੰ ਸਮਝ ਨਹੀਂ ਗਾਹਕ ਕੋਲੋਂ ਕੀ ਆਣ ਕੇ ਮੰਗੀਏ ਪੈਸੇ ਤੇ ਕੀ ਨਾ ਮੰਗੀਏ।
ਸ਼ਿਮਲਾ ਮਿਰਚ ਵੀ ਕਾਫੀ ਮੈਂ ਰੇਟ ਵਧਿਆ।
ਹਾਂਜੀ, ਸ਼ਿਮਲਾ ਮਿਰਚ ਜਿਹੜੀ ਅੱਜ ਤੋਂ 15-20 ਦਿਨ ਪਹਿਲਾਂ 10 ਤੋਂ 20 ਰੁਪਏ ਕਿਲੋ ਵਿਕਦੀ, ਅੱਜ ਉਹਦਾ 70 ਤੋਂ 80 ਰੁਪਏ ਕਿਲੋ ਰੇਟ ਹੋ ਗਿਆ ਜੀ।
ਠੀਕ ਹੈ।
ਸੌਦਾ ਗੋਭੀ ਦੇ ਮਟਰ 150 ਰੁਪਏ ਕਿਲੋ ਮਟਰ ਦਾ ਰੇਟ ਹੋ ਗਿਆ ਜੀ। ਟਿੰਡਾ 60-70 ਰੁਪਏ ਕਿਲੋ ਟਿੰਡਾ ਰੇਟ, ਸੌਦੇ ਸਾਰੇ ਤੇਜ਼ ਹੋ ਗਏ ਆ। ਤੇ ਗਾਹਕ ਸਮਝ ਨਹੀਂ ਵੀ ਗਾਹਕ ਕੀ ਮੰਗੀਏ ਤੇ ਕੀ ਨਾ ਮੰਗੀਏ, ਗਾਹਕ ਅੱਗੋਂ ਬਹਿਸ ਆਣ ਕੇ, ਤੇ ਇਸੇ ਕਰਕੇ ਵੀ ਸੌਦਾ ਬਹੁਤ ਬੁਰਾ ਹਾਲ ਆ। ਇੱਕ ਗਰਮੀ ਉਹਦੇ ਤੋਂ ਸੌਦੇ ਇੰਨੇ ਖਰਾਬ ਹੁੰਦੇ ਆ ਵੀ ਇਹਨਾਂ ਦਿਨਾਂ 'ਚ ਕਮਾਈ ਕਰਨੀ ਬਹੁਤ ਔਖੀ ਆ।
ਨਹੀਂ, ਇੱਕ ਵਾਰ ਅਸੀਂ ਪਿੱਛੇ ਜੇ ਨਾ ਸਬਜ਼ੀ ਵਾਲੇ ਦੀ ਇੰਟਰਵਿਊ ਕੀਤੀ ਸੀ ਔਰ ਉਹ ਕਹਿੰਦਾ ਸੀ ਕਿ ਜਦੋਂ ਸਬਜ਼ੀ ਮਹਿੰਗੀ ਹੁੰਦੀ ਤਾਂ ਤੁਹਾਨੂੰ ਜ਼ਿਆਦਾ ਪੈਸੇ ਬਚਦੇ ਆ।
ਸਾਹਿਬ ਜੀ, ਸੌਦੇ ਪੈਸੇ ਜ਼ਿਆਦੇ ਜਦੋਂ ਯਕਦਮ ਤੇਜ਼ੀ ਆਉਂਦੀ ਆ ਜੀ, ਗਾਹਕ ਉਦੋਂ ਪੈਸੇ ਖਰਚਣ ਲਈ ਝਿਜਕਦਾ ਵਾ। ਨੰਬਰ 2 ਤੇ ਜਿਹੜਾ ਮੌਸਮ ਚੱਲ ਰਿਹਾ ਜੀ, ਸਵੇਰੇ ਸੌਦਾ ਲਿਆਓ, ਅਸੀਂ ਬੈਂਗਣਾਂ ਦੀ ਫੋਟੋ ਖਿੱਚ ਕੇ ਰੱਖੋ, ਸਵੇਰੇ ਸੌਦਾ ਲਿਆਓ ਤੇ ਸ਼ਾਮਾਂ ਨੂੰ ਕੁਛ ਹੁੰਦਾ ਤੇ ਸਵੇਰੇ ਕੁਛ ਹੁੰਦਾ ਵਾ। 60 ਰੁਪਏ ਕਿਲੋ ਬੈਂਗਣ 50 ਰੁਪਏ ਕਿਲੋ ਲਿਆ ਕੇ ਜਨਾਬ 60 ਰੁਪਏ ਕਿਲੋ ਵੇਚ ਕੇ ਤੇ ਅੱਧੇ ਬੈਂਗਣ ਵਿਕਦੇ ਹੀ ਤੇ ਅੱਧੇ ਸੁੱਟਣੇ ਪੈਂਦੇ ਆ। ਮੌਸਮ ਠੀਕ ਹੋਵੇ ਚਲੋ ਪੈਸੇ ਬਚਦੇ, ਪਰ ਸੌਦਾ ਵੀ ਕੋਈ ਨਿਕਲੇ ਨਾ, ਸੌਦੇ ਖਰਾਬ ਬੜੇ ਨਿਕਲਦੇ।
ਮਤਲਬ ਜਿੱਦਾਂ ਗਰਮੀ ਆ, ਗਰਮੀ ਦੇ ਵਿੱਚ ਜਦੋਂ ਸੌਦਾ ਮਹਿੰਗਾ ਤਾਂ ਉਹਦਾ ਨੁਕਸਾਨ ਆ।
ਸੌਦੇ ਵੇਸਟ ਬੜੀ ਪਿੱਛੋਂ ਹੀ ਹਾਂਜੀ, ਸੌਦੇ ਲਿਆਈਦੇ ਆ, ਉੱਤੇ ਦਿਖਦਾ ਕੋਹ ਤੇ ਵਿੱਚੋਂ ਨਿਕਲਦਾ ਕੋਹ ਆ, ਦਾਗੀ ਖਰਾਬ ਬੜੇ ਸੌਦੇ ਨਿਕਲਦੇ ਆ।
ਪਰ ਜੇਕਰ ਸਿਆਲ ਵਿੱਚ ਸਬਜ਼ੀਆਂ ਦਾ ਰੇਟ ਅਪ ਹੋ ਜਾਏ, ਉਹਦਾ ਤੁਹਾਨੂੰ ਨੁਕਸਾਨ ਨਹੀਂ ਹੈਗਾ।
ਹਾਂਜੀ, ਉਹਦੇ ਨੁਕਸਾਨ ਨਹੀਂ, ਉਹ ਜੋ ਰੇਟ ਆਊਗਾ ਉਹ ਰੇਟ ਵੇਚ ਦਿੰਦੇ ਆ। ਅੱਜ ਕੱਲ੍ਹ ਬਹੁਤ ਨੁਕਸਾਨ ਜੀ, ਇਹਨਾਂ ਦਿਨਾਂ 'ਚ ਤਾਂ ਪੈਸਿਆਂ ਦੇ ਪੈਸੇ ਪੂਰੇ ਹੋਈ ਜਾਂਦੇ, ਬੜੀ ਵਧੀਆ ਜੀ।
ਪਿਆਜ਼ ਦੀਆਂ ਕੀਮਤਾਂ ਵੀ ਕਾਫੀ ਵੱਧ ਗਈਆਂ ਨਾ।
ਪਿਆਜ਼ 40 ਰੁਪਏ ਕਿਲੋ, 20 ਰੁਪਏ ਕਿਲੋ ਵਾਲਾ ਪਿਆਜ਼ 40, 35, 40 ਰੁਪਏ ਕਿਲੋ ਹੋ ਗਿਆ ਜੀ। ਸੌਦੇ ਬਹੁਤ ਜ਼ਿਆਦਾ ਤੇਜ਼ ਹੋ ਗਏ।
ਠੀਕ ਹੈ ਜੀ, ਠੀਕ ਹੈ ਜੀ। ਇਹਨਾਂ ਨਾਲ ਗੱਲਬਾਤ ਕੀਤੀ, ਇਹਨਾਂ ਦੱਸਿਆ ਕਿ ਕੁਛ ਹੀ ਦਿਨਾਂ ਦੇ ਵਿੱਚ ਜਿਹੜੇ ਅੱਜ ਤੋਂ 10-15 ਦਿਨ ਪਹਿਲਾਂ ਸਬਜ਼ੀ ਜਿਹੜੀ ਕੋਈ 10-15 ਰੁਪਏ ਕਿਲੋ ਵਿਕਦੀ ਸੀ, ਹੁਣ ਉਹਦਾ ਰੇਟ ਜਿਹੜਾ ਵਾ 70-80 ਰੁਪਏ ਕਿਲੋ ਹੋ ਗਿਆ ਵਾ।
ਹਾਂਜੀ ਭਾਜੀ। ਆ ਭਾਜੀ।
ਔਰ ਜ਼ਿਆਦਾ ਗਰਮੀ ਪੈਣ ਕਰਕੇ ਜਿਹੜੀ ਸਬਜ਼ੀਆਂ ਪਿੱਛੋਂ ਖਰਾਬ ਹੋਣ ਡਈਆਂ ਵਾ ਔਰ ਇਹਨਾਂ ਕੋਲੋਂ ਵੀ ਆ ਕੇ ਸਬਜ਼ੀਆਂ ਖਰਾਬ ਹੋ ਜਾਂਦੀਆਂ ਵਾ। ਸਾਡੇ ਕੋਲ ਹੋਰ ਵੀ ਇੱਥੇ ਦੁਕਾਨਦਾਰ ਹੈਗੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਭਾਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਂ ਸੁਰਿੰਦਰ ਕੁਮਾਰ ਜੀ।
ਸੁਰਿੰਦਰ ਕੁਮਾਰ ਜੀ, ਕੀ ਗੱਲ ਵਿਹਲੇ ਬੈਠੇ ਜੇ, ਕੋਈ ਗਾਹਕ ਗੂਕ ਨਹੀਂ ਹੈਗਾ, ਕੀ ਕਾਰਨ ਆ?
ਗਾਹਕ ਬਾਹਰ ਗਰਮੀ ਕਰਕੇ ਸਬਜ਼ੀਆਂ ਹੋ ਗਈਆਂ ਬਹੁਤ ਤੇਜ਼, ਗਾਹਕ ਘੱਟ ਹੈ, ਬਾਹਰ ਸਬਜ਼ੀਆਂ ਵੀ ਘੱਟ ਆਉਂਦੀਆਂ ਪਈਆਂ, ਤੇਜ਼ੀ ਕਰਕੇ ਗਾਹਕ ਕੋਈ ਨਹੀਂ।
ਮਤਲਬ ਮੇਨ ਕਾਰਨ ਇੱਕ ਤੇ ਰੇਟ ਵੱਧ ਗਏ ਆ ਔਰ ਦੂਜਾ ਗਰਮੀ ਕਰਕੇ ਵੀ।
ਹਾਂਜੀ, ਗਰਮੀ ਕਰਕੇ ਸਬਜ਼ੀਆਂ ਖਰਾਬ ਹੋ ਗਈਆਂ ਤੇ ਇਸ ਕਰਕੇ ਰੇਟ ਵੱਧ ਗਏ ਆ ਤੇ ਗਾਹਕ ਕੋਈ ਹੈ ਨਹੀਂ। ਗਾਹਕ ਕਹਿੰਦਾ ਵੀ ਹੁਣ ਸਸਤੀ ਪਹਿਲੇ ਵਾਲਾ ਹਿਸਾਬ ਮਿਲੇ, ਉਹ ਹੈ ਨਹੀਂ।
ਇਹ ਕਿੰਨੇ ਕੁ ਦਿਨਾਂ ਦੇ ਵਿੱਚ ਇਹਨਾਂ ਦੇ ਰੇਟ ਜ਼ਿਆਦਾ ਵਧੇ ਆ?
ਇਹ 15 ਕੁ ਦਿਨ ਹੋਏ ਜੀ।
ਅੱਛਾ ਜੀ।
ਹਾਂਜੀ,
ਇਹ ਕਿੰਨਾ ਕੁ 15 ਦਿਨਾਂ ਦੇ ਵਿੱਚ ਕਿੰਨਾ ਕੁ ਸਬਜ਼ੀ ਦਾ ਕਿੰਨਾ ਕੁ ਫਰਕ ਪੈ ਗਿਆ ਅੱਗੇ ਨਾਲੋਂ?
15 ਕੁ ਦਿਨਾਂ 'ਚ ਸਭ ਤੋਂ 60% ਦਾ ਫਰਕ ਪੈ ਗਿਆ ਜੀ।
ਅੱਛਾ, ਮਤਲਬ ਜਿਹੜੀ ਚੀਜ਼ 40 ਰੁਪਏ ਕਿਲੋ ਵਿਕਦੀ ਉਹ 100 ਰੁਪਏ ਕਿਲੋ ਹੋ ਗਈ ਤੁਹਾਡੇ ਕੋਲ, ਹੈ?
ਹਾਂਜੀ, 100 ਰੁਪਏ ਕਿਲੋ ਵਿਕਦੀ। ਹਾਂਜੀ, ਉਹ 40 ਰੁਪਏ ਹਾਂਜੀ ਹਾਂਜੀ, ਗਾਹਕੀ ਬਹੁਤ ਘਟ ਗਈ ਆ ਤੇ ਸਾਰੇ ਅਸੀਂ ਸੌਦਾ ਜਿਹੜਾ ਲਿਆਉਂਦੇ ਉਹਦੇ ਚੋਂ ਵੀ ਖਰਾਬ ਹੋ ਜਾਂਦਾ ਗਰਮੀ ਕਰਕੇ, ਅੱਧਾ ਸੁੱਟਣਾ ਪੈਂਦਾ, ਘਾਟੇ 'ਚ ਜਾ ਰਹੇ ਆ।
ਜਿਹੜੀ 10 ਰੁਪਏ ਕਿਲੋ 40 ਰੁਪਏ ਹੋ ਗਈ, ਇੰਨਾ ਮਤਲਬ ਫਰਕ ਪੈ ਗਿਆ। ਇਹਦੇ ਨਾਲ ਫਿਰ ਗਾਹਕੀ ਬਹੁਤ ਘਟ ਗਈ। ਠੀਕ ਹੈ। ਫਿਰ ਗਾਹਕ ਝਗੜਾ ਵੀ ਕਰਦਾ ਹੋਊਗਾ?
ਲੜਦਾ ਵੀ ਹੈ ਚਾਹੇ ਵੀ ਹੈ ਤੇ ਕੱਲ ਨੂੰ ਤੇ ਇਹ ਭਾਅ ਸੀਗੇ, ਅੱਜ ਉਹ ਇਹ ਭਾਅ ਦੇਣ ਦੇ।
ਉਹ ਗਾਹਕ ਨੂੰ ਇਸ ਗੱਲ ਦਾ ਨਹੀਂ ਨਾ ਮਤਲਬ ਵੀ ਇਹਨਾਂ ਨੂੰ ਹੁਣ ਪਿੱਛੋਂ ਸਬਜ਼ੀ ਮਹਿੰਗੀ ਆਈ ਹੈ ਤੇ ਤਾਂ ਕਰਕੇ ਮਹਿੰਗੀ ਦੇਣ ਡਏ।
ਹਾਂਜੀ ਹਾਂਜੀ ਹਾਂਜੀ, ਉਹਨਾਂ ਨੂੰ ਸਮਝਾਈਦਾ ਵੀ, ਉਹ ਕਹਿੰਦਾ ਚੀਜ਼ ਤੇ ਉਹੀ ਹੈ, ਗਰਮੀ ਨਾਲ ਕੀ ਹੋ ਗਿਆ।
ਠੀਕ ਹੈ। ਦੇਖੋ ਜੀ, ਇਹਨਾਂ ਨਾਲ ਵੀ ਗੱਲਬਾਤ ਕੀਤੀ ਆ, ਅੱਗੇ ਪਿੱਛੇ ਇੱਕ ਦੁਕਾਨਦਾਰ ਨਾਲ ਹੋਰ ਨਾਲ ਗੱਲਬਾਤ ਕੀਤੀ, ਇਹਨਾਂ ਦੋਵਾਂ ਨਾਲ ਇੱਕੋ ਗੱਲ ਦੱਸੀ ਆ ਕਿ ਗਰਮੀ ਜ਼ਿਆਦਾ ਹੋਣ ਕਰਕੇ ਪਿੱਛੋਂ ਸਬਜ਼ੀ ਪੂਰੀ ਤਰ੍ਹਾਂ ਆ ਨਹੀਂ ਰਹੀ, ਗਰਮੀਆਂ ਪੈਲੀਆਂ ਦੇ ਵਿੱਚ ਹੀ ਸਬਜ਼ੀ ਖਰਾਬ ਹੋ ਗਈ ਆ ਔਰ ਜਿਹੜੇ ਸਬਜ਼ੀਆਂ ਦੇ ਰੇਟ ਆ 60% ਅੱਗੇ ਨਾਲੋਂ ਵੱਧ ਗਏ ਆ ਕੁਛ ਹੀ ਦਿਨਾਂ ਦੇ ਵਿੱਚ। ਅੱਜ ਤੋਂ 10-15 ਦਿਨ ਪਹਿਲਾਂ ਜਿਹੜੇ ਰੇਟ ਕੋਈ 10 ਰੁਪਏ ਕਿਲੋ ਚੀਜ਼ ਸੀ, ਉਹ 40-50 ਰੁਪਏ ਕਿਲੋ ਹੋ ਗਈ ਆ। ਔਰ ਗ੍ਰਾਹਕ ਜਿਹੜਾ ਇਹਨਾਂ ਨਾਲ ਆ ਕੇ ਲੜਾਈ ਕਰਦਾ ਵਾ ਵੀ ਤੁਸੀਂ ਤੇ ਕੱਲ ਪਰਸੋਂ ਆਹ ਰੇਟ ਸੀ, ਅੱਜ ਆਹ ਰੇਟ ਕਿੱਦਾਂ ਹੋ ਗਿਆ, ਪਰ ਦੁਕਾਨਦਾਰ ਦੇ ਵੱਸ ਦੀ ਗੱਲ ਨਹੀਂ ਗੀ। ਇਸੇ ਤਰ੍ਹਾਂ ਸ਼ਾਇਦ ਨਿੰਬੂ ਵੀ ਵਧੇ ਹੋਣਗੇ ਔਰ ਨਿੰਬੂ ਦੀ ਰੇਹੜੀ ਲੱਗੀ, ਮੈਂ ਉਹਨਾਂ ਨਾਲ ਵੀ ਗੱਲਬਾਤ ਕਰੂੰਗਾ ਕਿ ਉਹਨਾਂ ਦਾ ਕੀ ਹਿਸਾਬ ਕਿਤਾਬ ਹੈ ਵੀ ਨਿੰਬੂ ਦਾ ਰੇਟ ਵੀ ਵਧਿਆ।
ਬਸ। ਨਿੰਬੂ ਦਾ ਕਿਆ ਰੇਟ ਹੈ?
नींबू 40 रुपए पाव है।
ਤੇ ਇਹਦਾ ਨਿੰਬੂ ਦਾ ਰੇਟ ਵਧਿਆ ਅੱਗੇ ਨਾਲੋਂ? ਪਹਿਲਾਂ ਕਿੰਨਾ ਕੀ ਭਾਅ ਸੀ ਤੇ ਹੁਣ ਕੀ ਭਾਅ?
ऑनर रेट है, आज का रेट हैगा मंडी का 85 रुपए खर्चा।
ਨਹੀਂ, ਅੱਜ ਤੋਂ 10-15 ਦਿਨ ਪਹਿਲਾਂ ਕਿੰਨਾ ਰੇਟ ਸੀ ਨਿੰਬੂ ਦਾ?
पहले था, पहले भी 70, 75, 80, 85 चल रहा था।
ਨਹੀਂ, ਹੁਣ ਜ਼ਿਆਦਾ ਨਹੀਂ ਹੋਇਆ ਰੇਟ, ਵਧਿਆ ਨਹੀਂ ਗਰਮੀ ਕਰਕੇ?
नहीं, बराबर ही है।
ਅੱਛਾ, ਨਿੰਬੂ ਦਾ ਰੇਟ ਨਹੀਂ ਵਧਿਆ?
नहीं बढ़ा।
ਠੀਕ ਆ।
मगर जो आड़तियन का रेट है ये है, जो फड़ियों का रेट है उनका 100 रुपए, 120 रुपए किलो।
ਠੀਕ ਹੈ।
मंडी का रेट, सौदे सारे।
ਮਤਲਬ ਬਾਕੀ ਸੌਦੇ ਸਾਰੇ ਵਧੇ ਆ। ਇਹ ਬੜੀ ਇੱਕ ਇਹ ਲੋਕਾਂ ਵਾਸਤੇ ਰਾਹਤ ਵਾਲੀ ਗੱਲ ਹੈ ਕਿ ਨਿੰਬੂ ਜਿਹੜਾ ਕਿ ਸਭ ਤੋਂ ਜ਼ਿਆਦਾ ਨਿੰਬੂ ਗਰਮੀਆਂ ਦੇ ਵਿੱਚ ਵਰਤਿਆ ਜਾਂਦਾ ਵਾ, ਇਹਨੇ ਕਿਹਾ ਵਾ ਕਿ ਨਿੰਬੂ ਦਾ ਰੇਟ ਨਹੀਂ ਵਧਿਆ। ਇਹ ਕਿ ਲੋਕਾਂ ਵਾਸਤੇ ਰਾਹਤ ਬੜੀ ਖਬਰ ਆ। ਇਸੇ ਤਰ੍ਹਾਂ ਹੀ ਹੋਰ ਵੀ ਇੱਥੇ ਸਾਡੇ ਇਹ ਸਾਰੀ ਇਹ ਸਬਜ਼ੀ ਮੰਡੀ ਆ, ਖਾਸ ਕਰਕੇ ਬੜਾ ਮਸ਼ਹੂਰ ਆ ਇਹ ਇਲਾਕਾ, ਇਹਨੂੰ ਸਬਜ਼ੀ ਘਾਹ ਮੰਡੀ ਚੌਂਕ ਕਿਹਾ ਜਾਂਦਾ। ਇੱਥੇ ਜ਼ਿਆਦਾਤਰ ਸਬਜ਼ੀ ਵਾਲੀਆਂ ਦੁਕਾਨਾਂ ਆ ਔਰ ਹੋਰ ਵੀ ਮੇਰੇ ਕੋਲ ਸਬਜ਼ੀ ਵਾਲੇ ਵੀਰ ਇੱਥੇ ਲਾਗੇ ਬੰਨੇ ਹੈਗੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਾਡੇ ਕੋਲ ਇੱਥੇ ਫਰੂਟ ਵਾਲੇ ਵੀ ਖੜੇ ਆ, ਉਹਨਾਂ ਨਾਲ ਵੀ ਗੱਲਬਾਤ ਕਰੂੰਗਾ। ਹਾਂਜੀ ਭਈਆ ਜੀ, ਕੀ ਹਾਲ ਹੈ?
ठीक है, बढ़िया जी।
जैसे बहुत गर्मी पड़ रही है।
हाँ जी, हाँ जी।
क्या फ्रूट का रेट भी बढ़ा है?
नहीं, नहीं, नहीं बढ़ा जी।
ਕੀ ਕਾਰਨ ਹੈ ਇਹਦਾ? ਜਿੱਦਾਂ सब्जी, हर सब्जी का रेट बढ़ गया है, फ्रूट का क्यों नहीं बढ़ा? इसका क्या कारण है?
देखो जी, हम लोग हिसाब से लाते हैं, थोड़े लाते हैं, थोड़े बेच लेते हैं, खराब नहीं होता है।
ਮਤਲਬ ਤੁਸੀਂ ਓਨਾ ਕੁ ਲੈ ਕੇ ਆਉਂਦੇ ਜਿੰਨਾ ਕੁ ਵਿਕ ਜਾਂਦਾ ਹੈ, ਪਰ ਜ਼ਿਆਦਾ ਲੈ ਕੇ ਆਓ ਤੇ ਖਰਾਬ ਹੋਣ ਦਾ ਡਰ ਹੈ।
ਬਸ, ਬਸ। हाँ जी, हाँ जी।
ਤੇ ਕੀ ਭਾਅ ਆ ਇਹਨਾਂ ਦਾ? ਜਿੱਦਾਂ ਲੀਚੀ ਦਾ ਕੀ ਭਾਅ ਆ?
लीची 100 रुपये किलो।
ਤੇ ਅੱਜ ਤੋਂ 10-20 ਦਿਨ ਪਹਿਲਾਂ ਵੀ ਇਹੋ ਰੇਟ ਸੀ?
नहीं, आज से पहले था 150 रुपये किलो। ये 100, 100।
ਬਸ ਇਹ ਘਟਿਆ ਵਾ ਜਾਣੀ ਕਿ। ਵੇਖੋ ਜੀ, ਇਹ ਵੀ ਲੋਕਾਂ ਵਾਸਤੇ ਬੜੀ ਰਾਹਤ ਦੀ ਖਬਰ ਆ, ਜਿੱਦਾਂ ਕਿ ਮੈਂ ਹੁਣੇ ਤੁਹਾਨੂੰ ਦੱਸ ਕੇ ਹਟਿਆ ਕਿ ਨਿੰਬੂਆਂ ਦਾ ਰੇਟ ਘਟਿਆ ਵਾ, ਮਤਲਬ ਵਧਿਆ ਨਹੀਂ ਗਾ, ਚਲੋ ਘਟਿਆ ਵੀ ਨਹੀਂ ਗਾ, ਵਧਿਆ ਵੀ ਨਹੀਂ ਗਾ। ਤੇ ਫਰੂਟ ਦੀ ਗੱਲ ਕਰੀਏ ਤੇ ਫਰੂਟ ਵੀ ਇਹਨਾਂ ਨੇ ਕਿਹਾ ਕਿ ਜਿਹੜਾ ਕਿ ਅੱਜ ਤੋਂ 10-20 ਦਿਨ ਪਹਿਲਾਂ ਰੇਟ ਸੀ, ਉਹਦੇ ਨਾਲੋਂ ਕੁਝ ਘਟਿਆ ਹੀ ਆ, ਵਧਿਆ ਨਹੀਂ ਗਾ। ਇਹ ਵੀ ਬੜੀ ਵਧੀਆ ਲੋਕਾਂ ਵਾਸਤੇ ਖੁਸ਼ਖਬਰੀ ਆ। ਔਰ ਜ਼ਿਆਦਾ ਚਲੋ ਫਰੂਟ ਤੇ ਬੰਦਾ ਅਮੀਰ ਬੰਦਾ ਹੀ ਖਾਂਦਾ ਵਾ, ਗਰੀਬ ਆਦਮੀ ਨੇ ਫਰੂਟ ਕਿੱਥੋਂ ਖਾਣਾ ਵਾ? ਇੱਕ ਸਬਜ਼ੀ ਜਿਹੜੀ ਕਿ ਹਰ ਬੰਦੇ ਨੂੰ ਖਾਣੀ ਪੈਂਦੀ, ਗਰੀਬ ਤੋਂ ਗਰੀਬ ਬੰਦੇ ਨੂੰ ਵੀ ਸਬਜ਼ੀ ਜਿਹੜੀ ਖਾਣੀ ਪੈਂਦੀ ਆ। ਸਬਜ਼ੀਆਂ ਦੇ ਜਿਹੜੇ ਰੇਟ ਆ ਉਹ ਅਸਮਾਨਾਂ ਨੂੰ ਛੂਹ ਗਏ ਆ। ਮੈਂ ਜੰਡਿਆਲਾ ਗੁਰੂ ਤੋਂ ਜਸਪਾਲ ਸ਼ਰਮਾ, the summer news.